ਕਹਿ ਰਿਹਾ ਕਹਿ ਰਿਹਾ ਗਾਣਾ ਸੈਡ Song ਆ।
ਹਾਂ, ਕਿਹੜਾ ਪੋਡਕਾਸਟ ਆ?
ਉਹ ਹੈਗਾ ਇੱਕ, ਮੈਨੂੰ ਉਹਦਾ ਨਾਂ ਨਹੀਂ ਪਤਾ ਹੁਣ। ਕਹਿੰਦਾ ਗਾਣਾ ਸੈਡ Song ਆ, ਮਿੱਤਰਾਂ ਦੀ ਛਤਰੀ ਤੋ ਉੱਡ ਗਈ, ਅੰਬਰਾਂ ਤੇ ਲਾਉਂਦੀਆਂ ਉਡਾਰੀਆਂ।
ਨਹੀਂ, ਉਹ ਮਤਲਬ ਬੁਰਾਈ ਕਰ ਰਿਹਾ ਸੀ, ਨਜ਼ਾਰਾ ਲੈ ਰਿਹਾ ਸੀ।
ਨਹੀਂ ਨਹੀਂ, ਗੱਲ ਵਧੀਆ ਕੀਤੀ ਉਹਨੇ, ਮੈਨੂੰ ਮਜ਼ਾ ਆਇਆ, ਮੈਨੂੰ ਮਜ਼ਾ ਆਇਆ, ਨਜ਼ਾਰਾ ਲੈ ਰਿਹਾ ਸੀ।
ਮਤਲਬ ਪੋਡਕਾਸਟ ਵਾਲਿਆਂ ਨੂੰ ਵੀ ਮਿੱਤਰਾਂ ਬਿਨਾਂ ਚੈਨ ਨਹੀਂ।
ਹਾਂ, ਨਜ਼ਾਰਾ ਲੈ ਰਿਹਾ ਮੈਂ ਵੀ, ਕਿਉਂਕਿ ਆਪਾਂ ਤਾਂ ਉਹਨਾਂ ਨੂੰ ਵੇਖੀਦਾ ਵਾ, ਇਹ ਰਿਸਪੈਕਟਿਵ ਤੁਹਾਡੇ ਨਾਲ ਕੰਮ ਹੁਣ ਚਲੋ ਕਰ ਰਹੇ ਬਾਬੇ ਦੀ ਮਿਹਰ ਨਾਲ, ਬਟ ਉਸ ਤੋਂ ਬਿਨਾਂ ਵੀ ਹਮੇਸ਼ਾ ਵੇਖੀਦਾ। ਤੇ ਉਹ ਕਹਿੰਦਾ ਕਿ ਮਾਨ ਸਾਹਿਬ ਦੀ ਕਹਿੰਦਾ ਗਰਲਫ੍ਰੈਂਡ ਚਲ ਗਈ ਆ, ਉਹਦਾ ਵਿਆਹ ਹੋ ਗਿਆ ਵਾ।
ਹਾਂ ਹਾਂ, ਫਿਰ ਨੱਚ ਕੇ ਜੇ ਭੇਜਦੇ ਅਸੀਂ।
ਕਹਿੰਦੇ ਗਾਣਾ ਸੈਡ ਆ, ਬੰਦੇ ਨੱਚ ਰਹੇ ਨੇ, ਕਹਿੰਦੇ ਇਹ ਅਸਲੀ ਪੰਜਾਬੀ ਨੇ।
ਨਹੀਂ, ਖੁਸ਼ੀ ਖੁਸ਼ੀ ਤੋਰਨਾ ਹੁੰਦਾ ਨਾ।
ਬਿਲਕੁਲ
ਦੇਖੋ, ਜਾਣ ਦਾ ਵੀ ਜਸ਼ਨ ਹੁੰਦਾ ਨਾ।
ਬਿਲਕੁਲ,
ਪੰਜਾਬ ਦਾ ਜਿਹੜਾ ਕਲਚਰ ਹੈ ਨਾ, ਉਹ ਡਿਫਰੈਂਟ ਹੈ।
ਹਾਂਜੀ ਹਾਂਜੀ,
ਪੁਰਾਤਨ ਕਾਲ 'ਚ ਜਨਮ ਤੋਂ ਲੈ ਕੇ ਪਰਨਾ ਸੈੱਟ ਆ ਗਿਆ।
ਬਿਲਕੁਲ ਭਾਜੀ, ਇਹ ਬਿਲਕੁਲ ਹੁਣ ਫੀਲ ਆ ਗਈ ਆ।
ਓਕੇ, ਵਿੰਗਾ ਟੇਢਾ ਤਾਂ ਨਹੀਂ?
ਇਹ ਦੇਖੋ, ਜਿੰਨਾ ਮੇਰਾ ਵੀ ਇਹ ਸੀ ਕਿ ਮੈਂ ਵੇਖ- ਮੈਂ ਤਾਂ ਚਲੋ ਲਾਈਵ ਦੇਖ ਰਿਹਾ ਇੱਥੇ ਬੈਠਾ, ਤੁਸੀਂ ਜਦੋਂ ਵੀਡੀਓ ਅਪਲੋਡ ਹੋਏਗੀ ਉਦੋਂ ਵੇਖਿਓ, ਇਹ ਇੱਕ ਵੀ ਰੁਪਈਏ ਦਾ ਫਰਕ ਨਹੀਂ।